ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6 ਪੋਹ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਕਿਲ੍ਹੇ ਤੋਂ ਬਾਹਰ ਨਿਕਲਦੇ ਨੇ, ਕਿਲ੍ਹਾ ਛੱਡਦੇ ਨੇ, ਤੇ ਉਸ ਤੋਂ ਬਾਅਦ ਅੱਗੇ ਸ਼ਾਹੀ ਟਿੱਬੀ ਹੁੰਦੇ ਹੋਏ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਕਿ ਆਸਾ ਦੀ ਵਾਰ ਦਾ ਕੀਰਤਨ ਹੁੰਦਾ, ਤਾਂ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਸਾਰੀਆਂ ਮੁਗਲ ਫੌਜਾਂ, ਪਹਾੜੀ ਰਾਜੇ ਜਿੰਨੇ ਵੀ ਸੀ ਪਿੱਛੇ ਲੱਗੇ ਹੋਏ ਸੀ, ਤਾਂ ਸਰਸਾ ਨਦੀ ਪਾਰ ਕਰਦੇ ਹੋਏ ਤਾਂ ਉਸ ਤੋਂ ਬਾਅਦ ਜਿਹੜਾ ਪਰਿਵਾਰ ਹੈ ਤਿੰਨ ਭਾਗਾਂ ਦੇ ਵਿੱਚ ਵੰਡ ਜਾਂਦਾ। ਜੇ ਪਿੱਛੇ ਮੇਰੇ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਕਿ ਇਤਿਹਾਸ ਵਿੱਚ ਇੱਥੇ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਇੱਕ ਰਾਤ ਬੇੜੀ ਦੇ ਮਲਾਹ ਕੋਲ ਇੱਥੇ ਰਹਿੰਦੇ ਨੇ। ਸਾਨੂੰ ਵਿਸਥਾਰ ਵਿੱਚ ਬਾਬਾ ਜੀ ਦੱਸਣਗੇ ਇੱਥੋਂ ਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਸਥਾਨ ਤੇ ਧੰਨ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦੇ ਬੇੜੀ ਦੇ ਮਲਾਹ ਕੋਲ ਇਸ ਸਥਾਨ ਤੇ ਰਹਿੰਦੇ ਨੇ?
ਹਾਂਜੀ, ਹਾਂਜੀ।
ਹਾਂਜੀ, ਥੋੜ੍ਹਾ ਇਤਿਹਾਸ ਨਾਲ ਜਾਣੂ ਕਰਾਓ ਸੰਗਤਾਂ ਨੂੰ ਵੀ।
ਜਿੱਦਾਂ ਇਸ ਸਥਾਨ ਦੇ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਤੇ ਮਾਈ ਲక్ష్ਮੀ ਜੀ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ 6 ਔਰ 7 ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਛੱਡਣਾ ਕੀਤਾ, ਪਿੱਛੋਂ ਪਹਾੜੀ ਰਾਜਿਆਂ ਨੇ ਹਮਲਾ ਕਰ ਦਿੱਤਾ ਤੇ ਜੰਗ ਸ਼ੁਰੂ ਹੋ ਗਈ। ਜੰਗ ਹੁੰਦੇ ਹੁੰਦੇ ਜਦੋਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਾਲੇ ਸਥਾਨ ਤੇ ਸਤਿਗੁਰੂ ਪਾਤਸ਼ਾਹ ਜੀ ਪਰਿਵਾਰ ਸਮੇਤ ਪਹੁੰਚੇ ਤਾਂ ਅੱਗਿਓਂ ਸਰਸਾ ਨਦੀ ਦੇ ਵਿੱਚ ਭਾਰੀ ਹੜ੍ਹ ਆਇਆ ਹੋਇਆ ਸੀ, ਜਿਸ ਕਾਰਨ ਉਸ ਥਾਂ ਤੇ ਘਮਸਾਣ ਦਾ ਜੰਗ ਹੋਇਆ, ਜਿਸ ਜੰਗ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦਾ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵਿਛੜਿਆ। ਗੁਰੂ ਕਲਗੀਧਰ ਪਾਤਸ਼ਾਹ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਪਾਰ ਕਰਕੇ, ਸਰਸਾ ਨੰਗਲ ਪਿੰਡ ਦੇ ਸਾਹਮਣੇ ਉਹ ਪਿੰਡ ਘਨੌਲਾ ਪੈਂਦਾ, ਸਰਸਾ ਨਦੀ ਪਾਰ ਕਰਕੇ ਘਨੌਲੇ ਪਿੰਡ ਤੋਂ ਹੁੰਦੇ ਹੋਏ 40 ਸਿੰਘਾਂ ਸਮੇਤ ਪੜਾਅ ਦਰ ਪੜਾਅ ਗੁਰਦੁਆਰਾ ਰੋਪੜ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਬ੍ਰਾਹਮਣ ਮਾਜਰਾ, ਬੂਰ ਮਾਜਰਾ ਹੁੰਦੇ ਹੋਏ ਜਿਹੜੀ 7 ਪੋਹ ਦੀ ਪਹਿਲੀ ਰਾਤ ਹੈ, ਪਰਿਵਾਰ ਵਿਛੋੜੇ ਤੋਂ ਬਾਅਦ ਗੁਰੂ ਕਲਗੀਧਰ ਪਾਤਸ਼ਾਹ ਜੀ ਚਮਕੌਰ ਸਾਹਿਬ ਗੜ੍ਹੀ ਦੇ ਵਿੱਚ ਬਤੀਤ ਕਰਦੇ ਨੇ, ਜਿਨ੍ਹਾਂ ਦੇ ਨਾਲ 40 ਸਿੰਘ ਤੇ ਦੋ ਵੱਡੇ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ ਤੇ 8 ਪੋਹ ਨੂੰ ਚਮਕੌਰ ਸਾਹਿਬ ਦੀ ਜੰਗ ਹੁੰਦੀ ਆ। ਪਰਿਵਾਰ ਦਾ ਦੂਜਾ ਹਿੱਸਾ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਭਾਈ ਮਨੀ ਸਿੰਘ, ਜਿਨ੍ਹਾਂ ਦਾ ਜ਼ਿਕਰ ਆਪਾਂ ਆਮ ਸਟੇਜਾਂ ਤੋਂ ਸੁਣਦੇ ਆ ਕਿ ਉਹ ਸਰਸਾ ਨਦੀ ਪਾਰ ਕਰਕੇ ਪਰਿਵਾਰ ਵਿਛੋੜੇ ਤੋਂ ਬਾਅਦ ਦਿੱਲੀ ਵੱਲ ਚਲੇ ਗਏ। ਪਰ ਭਾਈ ਸੁਰਿੰਦਰ ਸਿੰਘ ਜੀ ਖਾਲਸਾ ਖਜੂਰਲਾ ਪਿੰਡ ਵਾਲੇ, ਜਿਨ੍ਹਾਂ ਨੇ ਇਸ ਅਸਥਾਨ ਦੀ ਖੋਜ ਕੀਤੀ ਤੇ ਇਸ ਅਸਥਾਨ ਦੇ ਨਾਲ ਨਾਲ 17 ਹੋਰ ਇਤਿਹਾਸਕ ਸਥਾਨਾਂ ਦੀ ਵੀ ਨਿਸ਼ਾਨਦੇਹੀ ਕੀਤੀ, ਜਿਨ੍ਹਾਂ ਦੇ ਵਿੱਚੋਂ ਕਾਫੀ ਸਾਰੇ ਸਥਾਨ ਬਣ ਚੁੱਕੇ ਨੇ। ਤੇ ਰੋਪੜ ਸ਼ਹਿਰ ਉੱਚਾ ਖੇੜਾ ਮੁਹੱਲਾ ਦੇ ਵਿੱਚ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਭਾਈ ਮਨੀ ਸਿੰਘ, ਭਾਈ ਧੰਨਾ ਸਿੰਘ, ਭਾਈ ਜਵਾਹਰ ਸਿੰਘ, ਬੀਬੀ ਭਾਗੋ ਤੇ ਬੀਬੋ ਦੋ ਸੇਵਾਦਾਰਨੀਆਂ, ਇਹਨਾਂ ਸੱਤ ਜਣਿਆਂ ਨੇ ਰੋਪੜ ਸ਼ਹਿਰ ਉੱਚੇ ਖੇੜੇ ਮੁਹੱਲੇ ਦੇ ਵਿੱਚ ਉਹ 7 ਪੋਹ ਦੀ ਰਾਤ ਪਰਿਵਾਰ ਵਿਛੋੜੇ ਤੋਂ ਬਾਅਦ ਬਤੀਤ ਕੀਤੀ ਤੇ 8 ਪੋਹ ਨੂੰ ਅਗਲੇ ਪੈਂਡੇ ਵੱਲ ਉਹ ਰਵਾਨਾ ਹੋਏ। ਤੇ ਪਰਿਵਾਰ ਦਾ ਤੀਜਾ ਹਿੱਸਾ ਦਾਦੀ ਮਾਂ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ, ਜੋ ਕਿ ਸਰਸਾ ਨਦੀ ਪਾਰ ਨਹੀਂ ਸਨ ਕਰ ਸਕੇ, ਸਰਸਾ ਨਦੀ ਦੇ ਕੰਢੇ ਕੰਢੇ 7 ਪੋਹ ਸ਼ਾਮ ਨੂੰ ਇਸ ਸਥਾਨ ਤੇ ਪਹੁੰਚੇ ਤੇ ਅੱਗੇ ਸਤਲੁਜ ਦਰਿਆ ਆ ਗਿਆ। ਇੱਕ ਪਾਸੇ ਸਰਸਾ ਨਦੀ ਵਗਦੀ ਆ, ਪਿੱਛੇ ਜੰਗਲ ਤੇ ਫੌਜਾਂ ਨੇ ਹਮਲਾ ਕੀਤਾ ਹੋਇਆ ਹੈ ਤੇ ਨਾਲ ਵੀ ਕੋਈ ਨਹੀਂ।
ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਜਦੋਂ ਇਸ ਸਥਾਨ ਤੇ ਪਹੁੰਚੇ, ਬਾਬਾ ਕੁੰਮਾ ਮਾਸ਼ਕੀ ਜੋ ਕਿ ਬੇੜੀ ਦਾ ਮਲਾਹ ਸੀ, ਇੱਥੇ ਆਪਣੀ ਝੌਂਪੜੀ ਛੰਨ ਬਣਾ ਕੇ ਰਹਿੰਦਾ ਸੀ ਤੇ ਉਸ ਦੇ ਕੋਲ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੇ ਝੌਂਪੜੀ ਦੇ ਵਿੱਚ ਉਹ 7 ਪੋਹ ਦੀ ਰਾਤ ਬਤੀਤ ਕੀਤੀ। ਤੇ ਬਾਬਾ ਕੁੰਮਾ ਮਾਸ਼ਕੀ ਜਿਹੜਾ ਸ਼ਰਧਾ ਭਾਵਨਾ ਵਾਲਾ ਸੀ, ਉਹਨਾਂ ਨੂੰ ਆਪਣੀ ਛੰਨ ਦੇ ਵਿੱਚ ਬਿਠਾ ਕੇ ਆਪਣੇ ਪਿੰਡ ਅਵਾਨਕੋਟ, ਜੋ ਕਿ ਇੱਥੋਂ 2-2.5 ਕਿਲੋਮੀਟਰ ਦੀ ਦੂਰੀ ਤੇ ਪੈਂਦਾ, ਉਸ ਸਥਾਨ ਦੀ ਖੋਜ ਵੀ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਨੇ ਕੀਤੀ ਤੇ ਉੱਥੇ 2022 ਦੇ ਵਿੱਚ ਸਥਾਨ ਬਣ ਚੁੱਕਾ ਹੈ। ਬਾਬਾ ਕੁੰਮਾ ਮਾਸ਼ਕੀ ਦਾ ਜਨਮ ਸਥਾਨ ਪਿੰਡ ਸੀ ਜੋ ਅਵਾਨਕੋਟ, ਤੇ ਉੱਥੋਂ ਜਾ ਕੇ ਮਾਈ ਲక్ష్ਮੀ ਜੋ ਕਿ ਉਸ ਦੇ ਪਿੰਡ ਦੀ ਰਹਿਣ ਵਾਲੀ ਸੀ ਮਾਈ, ਉਸ ਦੇ ਕੋਲੋਂ ਜਾ ਕੇ ਲੰਗਰ ਪ੍ਰਸ਼ਾਦਾ ਬਣਵਾ ਕੇ ਲੈ ਕੇ ਆਇਆ। 7 ਪੋਹ ਸ਼ਾਮ ਨੂੰ ਇੱਥੇ ਆ ਕੇ ਲੰਗਰ ਪ੍ਰਸ਼ਾਦੇ ਦੀ ਸੇਵਾ ਕੀਤੀ ਤੇ 8 ਪੋਹ ਦਾ ਦਿਨ ਚੜ੍ਹਿਆ 7 ਪੋਹ ਦੀ ਰਾਤ ਬਤੀਤ ਹੋਣ ਤੋਂ ਬਾਅਦ, ਤੇ 8 ਪੋਹ ਨੂੰ ਇੱਥੇ ਹੀ ਸਰਸਾ ਨਦੀ ਦੇ ਕੰਢੇ ਤੇ ਘੁੰਮਦਾ ਹੋਇਆ ਬਾਬਾ ਕੁੰਮਾ ਮਾਸ਼ਕੀ ਜੀ ਨੂੰ ਗੰਗੂ ਬ੍ਰਾਹਮਣ ਮਿਲਦਾ। ਤੇ ਆਪਸੀ ਗੱਲਬਾਤ ਤੋਂ ਬਾਅਦ ਜਦੋਂ ਬਾਬਾ ਕੁੰਮਾ ਮਾਸ਼ਕੀ ਜੀ ਨੂੰ ਯਕੀਨ ਹੋ ਜਾਂਦਾ ਕਿ ਇਹ ਜੋ ਗੰਗੂ ਹੈ ਗੁਰੂ ਪਰਿਵਾਰ ਦਾ ਜਾਣੂ ਹੈ, ਤੇ ਉਸ ਨੂੰ ਆਪਣੀ ਝੌਂਪੜੀ ਦੇ ਵਿੱਚ, ਛੰਨ ਦੇ ਵਿੱਚ ਲੈ ਕੇ ਆਉਂਦਾ, ਦਾਦੀ ਮਾਂ ਦੇ ਨਾਲ ਮਿਲਾਪ ਹੁੰਦਾ। ਤੇ 8 ਪੋਹ ਨੂੰ ਇੱਥੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਗੰਗੂ ਬ੍ਰਾਹਮਣ ਦੇ ਨਾਲ ਬਾਬਾ ਕੁੰਮਾ ਮਾਸ਼ਕੀ ਜੀ ਦੀ ਬੇੜੀ ਦੇ ਵਿੱਚ ਬੈਠ ਕੇ ਸਤਲੁਜ ਦਰਿਆ ਦੇ ਕੰਢੇ ਕੰਢੇ, ਸਤਲੁਜ ਦਰਿਆ ਉਹਨਾਂ ਨੇ ਪਾਰ ਨਹੀਂ ਕੀਤਾ, ਸਤਲੁਜ ਦਰਿਆ ਦੇ ਕੰਢੇ ਕੰਢੇ ਰੋਪੜ ਵੱਲ ਨੂੰ ਪਿੰਡ ਚੱਕ ਢੇਰਾ ਪੈਂਦਾ 2-2.5 ਕਿਲੋਮੀਟਰ ਦੀ ਦੂਰੀ ਤੇ, ਉੱਥੇ ਉਹ ਪਿਲਕਣ ਸਾਹਿਬ ਗੁਰਦੁਆਰਾ ਅੱਜ ਵੀ ਸੁਸ਼ੋਭਿਤ ਹੈ। ਪਿਲਕਣ ਦਾ ਇਤਿਹਾਸਕ ਦਰਖਤ ਅੱਜ ਵੀ ਮੌਜੂਦ ਹੈ, ਜਿਸ ਦੇ ਨਾਲ ਬੇੜੀ ਦੇ ਮਲਾਹ ਉਸ ਵੇਲੇ ਬੇੜੀ ਬੰਨ੍ਹਿਆ ਕਰਦੇ ਸਨ। ਉੱਥੇ ਤੱਕ ਉਹਨਾਂ ਨੂੰ ਛੱਡਣ ਵਾਸਤੇ, ਵਿਦਾ ਕਰਨ ਵਾਸਤੇ ਗਏ। ਤੇ 8 ਪੋਹ ਨੂੰ ਅਗਲਾ ਪੈਂਡਾ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੇ ਗੰਗੂ ਦੇ ਨਾਲ ਇਕੱਲਿਆਂ ਤੈਅ ਕੀਤਾ। ਤੇ ਜਿਹੜੀ ਦੂਸਰੀ ਰਾਤ ਆ 8 ਪੋਹ ਦੀ, ਇੱਥੋਂ 28 ਕਿਲੋਮੀਟਰ ਦੀ ਦੂਰੀ ਤੇ ਪਿੰਡ ਕਾਈਨੌਰ ਪੈਂਦਾ। ਕਾਈਨੌਰ ਜੰਗਲ ਦੇ ਵਿੱਚ ਪਿੰਡ ਤੋਂ ਬਾਹਰ-ਬਾਰ ਉਹਨਾਂ ਨੇ 8 ਪੋਹ ਦੀ ਰਾਤ ਇੱਕ ਤਲਾਅ ਦੇ ਕਿਨਾਰੇ ਜੰਗਲ ਦੇ ਵਿੱਚ ਬਤੀਤ ਕੀਤੀ ਤੇ 9 ਪੋਹ ਨੂੰ ਫਿਰ ਅਗਲਾ ਪੈਂਡਾ ਗੰਗੂ ਦੇ ਘਰ ਦਾ ਉਹਨਾਂ ਨੇ ਤੈਅ ਕੀਤਾ। ਤੇ ਅਗਲਾ ਇਤਿਹਾਸ ਆਪਾਂ ਸਾਰੇ ਜਾਣਦੇ ਆ। ਇਹ ਸਾਰੇ ਇਤਿਹਾਸ ਦੀ ਖੋਜ ਜੋ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਨੇ ਪੋਹ ਦੀਆਂ ਰਾਤਾਂ ਦੇ ਵਿੱਚ ਦਰਜ ਕੀਤੀ ਤੇ ਸਾਰਾ ਇਤਿਹਾਸ ਆਪਾਂ ਬੜੀ ਬਰੀਕੀ ਦੇ ਨਾਲ, ਕਿਉਂਕਿ ਸੋਸ਼ਲ ਮੀਡੀਆ ਦੇ ਥੋੜ੍ਹੇ ਸਮੇਂ ਦੇ ਵਿੱਚ ਇੰਨਾ ਵਿਸਥਾਰ ਨਾਲ ਨਹੀਂ ਦੱਸਿਆ ਜਾ ਸਕਦਾ। ਸੋ ਆਪਾਂ ਪੋਹ ਦੀਆਂ ਰਾਤਾਂ ਪੁਸਤਕ ਜੋ ਇਸੇ ਸਥਾਨ ਤੋਂ ਮਿਲਦੀ ਆ, ਸੋ ਬੜਾ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਦਾ ਉੱਦਮ ਉਪਰਾਲਾ ਹੈਗਾ, ਉਹਨਾਂ ਦੀ ਮਿਹਨਤ ਹੈਗੀ। 1999 ਤੋਂ ਲੈ ਕੇ 2004 ਤੀਕਰ ਉਹਨਾਂ ਨੇ ਇਹ ਸਾਰਾ ਇਤਿਹਾਸ ਦੀ ਖੋਜ ਕੀਤੀ ਤੇ ਸਾਰਾ ਇਤਿਹਾਸ ਤੱਥਾਂ ਦੇ ਨਾਲ ਉਹਨਾਂ ਨੇ ਪੋਹ ਦੀਆਂ ਰਾਤਾਂ ਪੁਸਤਕ ਦੇ ਵਿੱਚ ਇਤਿਹਾਸ ਲਿਖਤੀ ਰੂਪ ਦੇ ਵਿੱਚ ਲਿਆਂਦਾ ਸਿੱਖ ਕੌਮ ਦੇ ਸਾਹਮਣੇ। ਤੇ 2007 ਤੋਂ ਲਗਾਤਾਰ 6, 7, 8 ਪੋਹ ਦਾ ਸਾਲਾਨਾ ਸ਼ਹੀਦੀ ਸਮਾਗਮ ਇਸ ਸਥਾਨ ਤੇ ਮਨਾਇਆ ਜਾ ਰਿਹਾ ਹੈ। ਕੱਲ੍ਹ 6 ਪੋਹ ਨੂੰ ਰੋਪੜ ਗੁਰਦੁਆਰਾ ਗੁਰੂ ਕੇ ਮਹਿਲ ਉੱਚਾ ਖੇੜਾ ਮਹੱਲਾ ਦੇ ਵਿੱਚ, ਜਿੱਥੇ ਮਾਤਾਵਾਂ ਨੇ ਖਾਲਸੇ ਦੀਆਂ ਉਹ 7 ਪੋਹ ਦੀ ਰਾਤ ਬਤੀਤ ਕੀਤੀ ਸੀ। ਨਗਰ ਕੀਰਤਨ ਇੱਥੋਂ ਸ਼ਬਦ ਚੌਂਕੀ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਪਹੁੰਚਿਆ ਸੀ। ਸੋ ਅੱਜ ਅੰਮ੍ਰਿਤ ਵੇਲੇ ਪਰਿਵਾਰ ਵਿਛੋੜਾ ਸਾਹਿਬ ਤੋਂ ਇਲਾਕੇ ਦੀਆਂ ਦੂਰ ਦੁਰਾਡੇ ਦੇਸ਼ ਵਿਦੇਸ਼ਾਂ ਦੀਆਂ ਸੰਗਤਾਂ ਰੈਣ ਸਬਾਈ ਕੀਰਤਨ ਤੋਂ ਬਾਅਦ ਨਗਰ ਕੀਰਤਨ ਸਰਸਾ ਨਦੀ ਦੇ ਵਿੱਚੋਂ ਦੀ ਪੈਦਲ ਲੰਘਦਾ ਹੋਇਆ ਇਸ ਸਥਾਨ ਤੇ ਲਗਭਗ 11-12 ਵਜੇ ਪਹੁੰਚੇਗਾ। ਸੋ ਸਾਰੀਆਂ ਸੰਗਤਾਂ ਅੱਜ ਇੱਥੇ ਪਰਿਵਾਰ ਵਿਛੋੜਾ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਜਿਹੜੇ ਰਾਹ ਪੈਂਡਿਆਂ ਤੋਂ ਦਾਦੀ ਮਾਂ ਸਾਹਿਬਜ਼ਾਦੇ ਇਹਨਾਂ ਜੰਗਲੀ ਰਸਤਿਆਂ ਰਾਹੀਂ ਇੱਥੇ ਪਹੁੰਚੇ ਸੀ, ਉਸੇ ਅਹਿਸਾਸ ਨੂੰ ਮਹਿਸੂਸ ਕਰਨ ਦੇ ਲਈ ਸੰਗਤਾਂ ਇੱਥੇ ਪਹੁੰਚ ਰਹੀਆਂ। ਸੋ ਉਸ ਤੋਂ ਬਾਅਦ 4 ਤੋਂ ਲੈ ਕੇ 12 ਵਜੇ ਤੱਕ ਸਫਰੇ ਸ਼ਹਾਦਤ ਕੀਰਤਨ ਸਮਾਗਮ ਜੋ ਇਸ ਸਥਾਨ ਤੇ ਹਰ ਸਾਲ ਸੰਗਤਾਂ ਮਨਾਉਂਦੀਆਂ, ਸੋ ਉਹ ਵੀ ਮਨਾਇਆ ਜਾਣਾ। ਤੇ ਕੱਲ੍ਹ ਨੂੰ ਇਸ ਸਥਾਨ ਤੇ 2-3 ਵਜੇ ਸਮਾਪਤੀ ਹੋਵੇਗੀ 8 ਪੋਹ ਨੂੰ। ਤੇ ਉਸੇ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੋਂ <clears throat> ਪਾਲਕੀ ਮੋਢਿਆਂ ਤੇ ਲੈ ਕੇ ਨਗਰ ਕੀਰਤਨ ਪਿੰਡ ਚੱਕ ਢੇਰਾ ਗੁਰਦੁਆਰਾ ਪਿਲਕਣ ਸਾਹਿਬ ਤੱਕ ਹਰ ਸਾਲ ਜਾਂਦਾ ਤੇ ਸਾਰੇ ਸਮਾਗਮ ਦੀ ਸਮਾਪਤੀ ਪਿੰਡ ਚੱਕ ਢੇਰਾ ਪਿਲਕਣ ਸਾਹਿਬ ਗੁਰਦੁਆਰੇ ਦੇ ਵਿੱਚ ਸਮਾਪਤੀ ਦੀ ਅਰਦਾਸ, ਸੰਪੂਰਨਤਾਈ ਦੀ ਅਰਦਾਸ ਹੁੰਦੀ ਹਰ ਸਾਲ।
ਨਗਰ ਕੀਰਤਨ ਕਿੰਨੇ ਵਜੇ ਆਰੰਭ ਹੁੰਦਾ ਹੈ ਸਵੇਰੇ?
ਨਗਰ ਕੀਰਤਨ ਕੱਲ੍ਹ ਨੂੰ ਤਕਰੀਬਨ 3 ਕੁ ਵਜੇ ਜਿਹੜਾ ਸਮਾਪਤੀ ਦਾ ਨਗਰ ਕੀਰਤਨ ਹੈਗਾ, ਸੰਪੂਰਨਤਾਈ ਫਿਰ ਸਾਰੇ ਸਮਾਗਮ ਦੀ ਪਿੰਡ ਚੱਕ ਢੇਰਾ ਵਿਖੇ ਹੁੰਦੀ ਹੈ ਜੀ।